ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਅੱਜ 16 ਮਈ, ਅੱਜ ਹੈ Drawing Day. ਤੇ ਬਚਪਨ ਦੇ ਵਿੱਚ ਤੁਹਾਨੂੰ ਸਭ ਨੂੰ ਯਾਦ ਹੋਣਾ ਕਿ ਬਚਪਨ ਦੇ ਵਿੱਚ ਇੱਕ ਨਾ ਪੱਕੀ ਡਰਾਇੰਗ ਹੁੰਦੀ ਸੀਗੀ ਸਾਰਿਆਂ ਦੀ, ਝੌਂਪੜੀ ਬਣਾ ਕੇ ਉੱਪਰ ਪਹਾੜ ਬਣਾ ਦੇਣੇ ਤੇ ਉੱਪਰ ਦੀ ਇੱਕ ਸੂਰਜ ਕੱਢ ਦੇਣਾ ਜਾਂ ਫਿਰ ਕਾਰਟੂਨ ਬਣਾ ਦੇਣੇ। ਸੋ ਬਚਪਨ ਦੇ ਵਿੱਚ ਮੈਨੂੰ ਲੱਗਦਾ ਕਿ ਸਾਰਿਆਂ ਨੇ ਡਰਾਇੰਗ ਕੀਤੀ ਹੋਵੇਗੀ school ਦੇ ਵਿੱਚ ਬੈਠ ਕੇ, ਇੱਕ ਡਰਾਇੰਗ ਲੈ ਕੇ ਤੇ ਸਕੈਚ ਲੈ ਕੇ ਪਹਿਲਾਂ ਕੁਝ ਪੈਨਸਲ ਦੇ ਨਾਲ ਡਰਾ ਕਰਨਾ, ਉਸ ਤੋਂ ਬਾਅਦ ਸਕੈਚ ਕਰਨਾ, ਜਾਂ ਫਿਰ ਮੋਮ ਵਾਲੇ ਕਲਰ ਹੁੰਦੇ ਸੀਗੇ ਜਾਂ ਦੂਸਰੇ ਹੁੰਦੇ ਸੀਗੇ। ਤਾਂ ਮੈਨੂੰ ਲੱਗਦਾ ਕਿ ਬਚਪਨ ਦੀਆਂ ਯਾਦਾਂ ਸਾਰਿਆਂ ਨੂੰ ਯਾਦ ਹੋਣੀਆਂ ਕਿ ਇਸ ਤਰੀਕੇ ਦੇ ਨਾਲ school ਦੇ ਵਿੱਚ ਬੈਠ ਕੇ ਡਰਾਇੰਗ ਕਰਨੀ। ਪਰ ਜੇ ਅੱਜ ਕੱਲ੍ਹ ਦੇ ਸਮੇਂ ਦੀ ਗੱਲ ਕਰੀਏ, ਇਹ ਚੀਜ਼ਾਂ ਬਦਲ ਚੁੱਕੀਆਂ ਨੇ। school ਦੇ ਵਿੱਚ ਡਰਾਇੰਗ ਤਾਂ ਹੁੰਦੀ ਹੈ, ਪਰ ਡਰਾਇੰਗ ਕੰਪਿਊਟਰ 'ਤੇ ਹੁੰਦੀ ਹੈ, ਟੈਬਲੇਟ 'ਤੇ ਹੁੰਦੀ ਹੈ। ਸੋ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਬਹੁਤ ਬਦਲ ਚੁੱਕੀਆਂ ਨੇ। ਫੋਨਾਂ ਦੇ ਵਿੱਚ ਡਰਾਇੰਗ ਕਰਨੀ ਸ਼ੁਰੂ ਕਰ ਦਿੱਤੀ ਹੈ। ਤੇ ਇੱਕ ਉਹ ਸਮਾਂ ਹੁੰਦਾ ਸੀ ਜਦੋਂ ਹੱਥ ਦੇ ਨਾਲ ਸਾਰਾ ਕੁਝ ਕਰਨਾ, ਹੱਥ ਦੇ ਨਾਲ ਜਦੋਂ ਕੁਝ ਗਲਤ ਹੋ ਜਾਣਾ ਉਹਨੂੰ ਰਬੜ ਦੇ ਨਾਲ ਮਿਟਾ ਕੇ ਫਿਰ ਦੁਬਾਰਾ ਉੱਥੇ ਡਰਾ ਕਰਨਾ, ਉਸ ਤੋਂ ਬਾਅਦ ਸਕੈਚ ਕਰਨੇ, ਕਾਫੀ ਸਮੇਂ ਤੱਕ ਬੈਠੇ ਰਹਿਣਾ। ਸੋ ਚੀਜ਼ਾਂ ਬਹੁਤ ਬਦਲ ਚੁੱਕੀਆਂ ਨੇ। ਤੇ ਸਾਨੂੰ ਹੁਣ ਤੁਸੀਂ ਕਮੈਂਟ ਕਰਕੇ ਇਹ ਦੱਸਣਾ ਕਿ ਬਚਪਨ ਦੇ ਵਿੱਚ ਕਿਹਨੇ ਕਿਹਨੇ ਇਹ ਝੌਂਪੜੀ ਵਾਲੀ ਡਰਾਇੰਗ ਬਣਾਈ ਹੈ, ਜਾਂ ਫਿਰ ਕਿਤੇ ਨਾ ਕਿਤੇ ਸ਼ਕਤੀਮਾਨ ਜਾਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਡਰਾ ਕਰਦੇ ਹੁੰਦੇ ਸੀ ਬਚਪਨ ਦੇ ਵਿੱਚ। ਤਾਂ Drawing Day ਤੇ ਮੈਨੂੰ ਲੱਗਾ ਕਿ ਤੁਹਾਡੇ ਸਾਰਿਆਂ ਦੇ ਨਾਲ ਜਿਹੜੀ ਯਾਦ ਹੈ ਇਹ ਤਾਜ਼ਾ ਕੀਤੀ ਜਾਵੇ ਕਿ ਬਚਪਨ ਦੇ ਵਿੱਚ ਕਿਸ ਤਰੀਕੇ ਦੇ ਨਾਲ school ਦੇ ਵਿੱਚ ਬੈਠ ਕੇ ਡਰਾਇੰਗ ਬਣਾਈ ਦੀ ਹੁੰਦੀ ਸੀਗੀ। ਤਾਂ ਜਿਹੜੀ ਇੱਕ ਪਾਰਟਿਕੂਲਰ ਡਰਾਇੰਗ ਦੀ ਮੈਂ ਫਿਰ ਗੱਲ ਕਰ ਰਿਹਾ ਕਿ ਇਹ ਝੌਂਪੜੀ ਵਾਲੀ drawing ਜਿਹੜੀ ਹੁੰਦੀ ਸੀਗੀ ਉਹ ਸਾਰਿਆਂ ਨੇ ਬਣਾਈ ਹੋਣੀ ਆ। ਸੋ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਕਿਹਨੇ ਕਿਹਨੇ ਬਚਪਨ ਦੇ ਵਿੱਚ ਇਹ ਝੌਂਪੜੀ ਵਾਲੀ ਡਰਾਇੰਗ ਬਣਾਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਅੱਜ 16 ਮਈ, ਅੱਜ ਹੈ Drawing Day. ਤੇ ਬਚਪਨ ਦੇ ਵਿੱਚ ਤੁਹਾਨੂੰ ਸਭ ਨੂੰ ਯਾਦ ਹੋਣਾ ਕਿ ਬਚਪਨ ਦੇ ਵਿੱਚ ਇੱਕ ਨਾ ਪੱਕੀ ਡਰਾਇੰਗ ਹੁੰਦੀ ਸੀਗੀ ਸਾਰਿਆਂ ਦੀ, ਝੌਂਪੜੀ ਬਣਾ ਕੇ ਉੱਪਰ ਪਹਾੜ ਬਣਾ ਦੇਣੇ ਤੇ ਉੱਪਰ ਦੀ ਇੱਕ ਸੂਰਜ ਕੱਢ ਦੇਣਾ ਜਾਂ ਫਿਰ ਕਾਰਟੂਨ ਬਣਾ ਦੇਣੇ। ਸੋ ਬਚਪਨ ਦੇ ਵਿੱਚ ਮੈਨੂੰ ਲੱਗਦਾ ਕਿ ਸਾਰਿਆਂ ਨੇ ਡਰਾਇੰਗ ਕੀਤੀ ਹੋਵੇਗੀ school ਦੇ ਵਿੱਚ ਬੈਠ ਕੇ, ਇੱਕ ਡਰਾਇੰਗ ਲੈ ਕੇ ਤੇ ਸਕੈਚ ਲੈ ਕੇ ਪਹਿਲਾਂ ਕੁਝ ਪੈਨਸਲ ਦੇ ਨਾਲ ਡਰਾ ਕਰਨਾ, ਉਸ ਤੋਂ ਬਾਅਦ ਸਕੈਚ ਕਰਨਾ, ਜਾਂ ਫਿਰ ਮੋਮ ਵਾਲੇ ਕਲਰ ਹੁੰਦੇ ਸੀਗੇ ਜਾਂ ਦੂਸਰੇ ਹੁੰਦੇ ਸੀਗੇ। ਤਾਂ ਮੈਨੂੰ ਲੱਗਦਾ ਕਿ ਬਚਪਨ ਦੀਆਂ ਯਾਦਾਂ ਸਾਰਿਆਂ ਨੂੰ ਯਾਦ ਹੋਣੀਆਂ ਕਿ ਇਸ ਤਰੀਕੇ ਦੇ ਨਾਲ school ਦੇ ਵਿੱਚ ਬੈਠ ਕੇ ਡਰਾਇੰਗ ਕਰਨੀ। ਪਰ ਜੇ ਅੱਜ ਕੱਲ੍ਹ ਦੇ ਸਮੇਂ ਦੀ ਗੱਲ ਕਰੀਏ, ਇਹ ਚੀਜ਼ਾਂ ਬਦਲ ਚੁੱਕੀਆਂ ਨੇ। school ਦੇ ਵਿੱਚ ਡਰਾਇੰਗ ਤਾਂ ਹੁੰਦੀ ਹੈ, ਪਰ ਡਰਾਇੰਗ ਕੰਪਿਊਟਰ 'ਤੇ ਹੁੰਦੀ ਹੈ, ਟੈਬਲੇਟ 'ਤੇ ਹੁੰਦੀ ਹੈ। ਸੋ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਬਹੁਤ ਬਦਲ ਚੁੱਕੀਆਂ ਨੇ। ਫੋਨਾਂ ਦੇ ਵਿੱਚ ਡਰਾਇੰਗ ਕਰਨੀ ਸ਼ੁਰੂ ਕਰ ਦਿੱਤੀ ਹੈ। ਤੇ ਇੱਕ ਉਹ ਸਮਾਂ ਹੁੰਦਾ ਸੀ ਜਦੋਂ ਹੱਥ ਦੇ ਨਾਲ ਸਾਰਾ ਕੁਝ ਕਰਨਾ, ਹੱਥ ਦੇ ਨਾਲ ਜਦੋਂ ਕੁਝ ਗਲਤ ਹੋ ਜਾਣਾ ਉਹਨੂੰ ਰਬੜ ਦੇ ਨਾਲ ਮਿਟਾ ਕੇ ਫਿਰ ਦੁਬਾਰਾ ਉੱਥੇ ਡਰਾ ਕਰਨਾ, ਉਸ ਤੋਂ ਬਾਅਦ ਸਕੈਚ ਕਰਨੇ, ਕਾਫੀ ਸਮੇਂ ਤੱਕ ਬੈਠੇ ਰਹਿਣਾ। ਸੋ ਚੀਜ਼ਾਂ ਬਹੁਤ ਬਦਲ ਚੁੱਕੀਆਂ ਨੇ। ਤੇ ਸਾਨੂੰ ਹੁਣ ਤੁਸੀਂ ਕਮੈਂਟ ਕਰਕੇ ਇਹ ਦੱਸਣਾ ਕਿ ਬਚਪਨ ਦੇ ਵਿੱਚ ਕਿਹਨੇ ਕਿਹਨੇ ਇਹ ਝੌਂਪੜੀ ਵਾਲੀ ਡਰਾਇੰਗ ਬਣਾਈ ਹੈ, ਜਾਂ ਫਿਰ ਕਿਤੇ ਨਾ ਕਿਤੇ ਸ਼ਕਤੀਮਾਨ ਜਾਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਡਰਾ ਕਰਦੇ ਹੁੰਦੇ ਸੀ ਬਚਪਨ ਦੇ ਵਿੱਚ। ਤਾਂ drawing day ਤੇ ਮੈਨੂੰ ਲੱਗਾ ਕਿ ਤੁਹਾਡੇ ਸਾਰਿਆਂ ਦੇ ਨਾਲ ਜਿਹੜੀ ਯਾਦ ਹੈ ਇਹ ਤਾਜ਼ਾ ਕੀਤੀ ਜਾਵੇ ਕਿ ਬਚਪਨ ਦੇ ਵਿੱਚ ਕਿਸ ਤਰੀਕੇ ਦੇ ਨਾਲ school ਦੇ ਵਿੱਚ ਬੈਠ ਕੇ ਡਰਾਇੰਗ ਬਣਾਈ ਦੀ ਹੁੰਦੀ ਸੀਗੀ। ਤਾਂ ਜਿਹੜੀ ਇੱਕ ਪਾਰਟਿਕੂਲਰ ਡਰਾਇੰਗ ਦੀ ਮੈਂ ਫਿਰ ਗੱਲ ਕਰ ਰਿਹਾ ਕਿ ਇਹ ਝੌਂਪੜੀ ਵਾਲੀ drawing ਜਿਹੜੀ ਹੁੰਦੀ ਸੀਗੀ, ਉਹ ਸਾਰਿਆਂ ਨੇ ਬਣਾਈ ਹੋਣੀ ਆ। ਸੋ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਕਿਹਨੇ ਕਿਹਨੇ ਬਚਪਨ ਦੇ ਵਿੱਚ ਇਹ ਝੌਂਪੜੀ ਵਾਲੀ ਡਰਾਇੰਗ ਬਣਾਈ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।